ਕਿ ਜੋ ਹਾਲਾਤ ਇਸ ਪਿੰਡ ਦੇ ਅੱਜ ਚੇਚੀਆਂ ਦਲੇਰਪੁਰ ਜਿਹੜਾ ਪਿੰਡ ਦੀ ਹਦੂਦ ਆ, ਉਹਦੇ ਤੇ ਇਹ ਜਿਹੜਾ ਬੰਨ੍ਹ, ਇੱਕ ਤਾਜ਼ਾ ਬੰਨ੍ਹ ਜਿਹੜਾ ਟੁੱਟਿਆ। ਸੋ ਕੱਲ੍ਹ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੇਰ ਜੀ ਦਾ, ਉਹਨਾਂ ਦੇ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ, ਮੈਂ ਸੁਣ ਰਿਹਾ ਸੀ ਉਹਨਾਂ ਦੇ ਬਿਆਨ ਕਿ ਇਹ ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ, PWD ਮਹਿਕਮੇ ਨਾਲ ਗੱਲ ਹੋ ਗਈ ਆ, ਪ੍ਰਬੰਧ ਜਿਹੜੇ ਆ, ਜਲਦੀ ਪ੍ਰਬੰਧ ਜਿਹੜੇ ਆ, ਪੁਖਤਾ ਪ੍ਰਬੰਧ ਕੀਤੇ ਜਾਣਗੇ। ਪਰ ਇਹ ਪਤਾ ਲੱਗਾ ਜੀ ਕੱਲ੍ਹ ਦਾ ਇਹ ਬੰਨ੍ਹ ਟੁੱਟਿਆ ਆ, ਜਿਹੜਾ ਦਲੇਰਪੁਰ ਔਰ ਚੇਚੀਆਂ ਦਾ ਇਹ ਨਵਾਂ ਬੰਨ੍ਹ ਜਿਹੜਾ ਧੂਸੀ ਟੁੱਟੀ ਆ, ਇਹ ਕੱਲ੍ਹ ਰਾਤ ਦੀ ਟੁੱਟੀ ਆ। ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ, ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਸੋ ਇਹ ਤੋਂ ਅੱਗੇ ਆਪਾਂ ਗੱਲ ਕਰੀਏ, ਇਸ ਤੋਂ ਅਗਲੇ ਪਿੰਡਾਂ 'ਚ ਜਦੋਂ ਜਾਂਦੇ ਆ ਤੇ ਦੋ ਪੁਰਾਣੇ ਬੰਨ੍ਹ ਜਿਹੜੇ ਆ ਧੂਸੀ ਦੇ, ਉਹ ਟੁੱਟੇ ਹੋਏ ਆ 2023 ਦੇ, ਜਦੋਂ ਫਲੱਡ ਆਇਆ ਸੀ। ਉਹਦੀ ਕੋਈ ਰਿਪੇਅਰ, ਕੋਈ ਮੁਰੰਮਤ ਨਹੀਂ ਕੀਤੀ ਗਈ ਉਸ ਸਮੇਂ ਤੋਂ ਲੈ ਕੇ। ਔਰ ਅੱਜ ਮਾਹੌਲ ਬਣਿਆ ਹੜ੍ਹ ਦਾ, ਫਲੱਡ ਦਾ, ਔਰ ਇਹ ਕੁਦਰਤੀ ਆਫਤਾਂ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਇੱਥੇ ਕੋਈ ਸਿਆਸੀ ਸਮੀਕਰਨਾਂ ਕਰਕੇ ਨਹੀਂ ਅਸੀਂ ਪਹੁੰਚੇ। ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨ ਆਏ, ਇਹ ਕੁਦਰਤੀ ਆਫਤਾਂ ਨੇ, ਇਹ 'ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ, ਇਹ ਗੱਲ ਅਸੀਂ ਸਹਿਮਤ ਹਾਂ। ਪਰ ਇਹ ਲੋਕ ਜਿਹੜੇ ਇੱਥੋਂ ਦੇ ਵਸਨੀਕ ਨੇ ਅਲੱਗ-ਅਲੱਗ ਪਿੰਡਾਂ ਦੇ, ਇਹਨਾਂ ਦਾ ਕਸੂਰ ਕੀ? ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਕਸੂਰ ਕੀ ਇਹਨਾਂ ਲੋਕਾਂ ਦਾ? ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਜੀ, ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜੀਆਂ ਕੀਤੀਆਂ ਨੇ, ਅੱਜ ਹੋਰ 1-2 ਮਹੀਨੇ ਤੱਕ ਵੱਢਣੀਆਂ ਸ਼ੁਰੂ ਹੋਣੀਆਂ ਨੇ। ਔਰ ਕੀ ਕਸੂਰ ਕੀ ਹੋ ਗਿਆ ਇਹਨਾਂ ਲੋਕਾਂ ਦਾ, ਜਿਹੜਾ ਅੱਜ ਪ੍ਰਸ਼ਾਸਨ ਔਰ ਸਰਕਾਰ ਦੇ ਕਰਕੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਰਿਹਾ? ਪਲੀਆਂ ਫਸਲਾਂ ਜਿਹੜੀਆਂ ਨੇ, ਪੁੱਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ, ਅੱਜ ਉਹਨਾਂ ਦਾ ਨੁਕਸਾਨ ਹੋ ਰਿਹਾ। ਇਹਦੀ ਭਰਪਾਈ ਕੌਣ ਕਰੂਗਾ? ਔਰ ਇਹ ਲੋਕਾਂ ਲਈ ਜਿਹੜਾ ਇੱਕ ਮੁਸ਼ਕਲ ਜਿਹੜੀ ਖੜੀ ਹੋ ਰਹੀ ਹੈ, ਮੈਂ ਦੇਖ ਰਿਹਾ ਧੂਸੀ ਤੇ ਬਿਲਕੁਲ ਰਸਤੇ ਜਿਹੜੇ ਬੰਦ ਹੋਏ ਪਏ ਆ, ਉਹਦਾ ਕੋਈ ਪ੍ਰਬੰਧ ਨਹੀਂ। ਔਰ ਦੋ ਹੀ ਆਪਣੇ 25 ਤਰੀਕ ਨੂੰ ਜੋ ਮੈਨੂੰ ਪਤਾ ਲੱਗਾ ਪਿਛਲੇ ਮਹੀਨੇ ਦੀ, ਇਹਦਾ ਨੀਂਹ ਪੱਥਰ ਰੱਖਿਆ ਗਿਆ ਇਸ ਸੜਕ ਦਾ। ਇਸ 25 ਤਰੀਕ ਨੂੰ ਜਿਹੜਾ ਮੀਂਹਾਂ ਦੇ ਵਿੱਚ ਜਿਹੜਾ ਸੀਜ਼ਨ ਆ ਸਾਉਣ ਦਾ, ਇਹਦੇ ਵਿੱਚ ਜਿਹੜਾ ਨੀਂਹ ਪੱਥਰ ਅਸੀਂ ਸੜਕ ਬਣਾਉਣ ਦਾ ਰੱਖ ਰਹੇ ਆ, ਇਹ ਨਿਕੰਮੀ ਸਰਕਾਰ ਦੀਆਂ ਗੱਲਾਂ ਜਿਹੜੀਆਂ ਨੇ, ਸਾਨੂੰ ਤਾਂ ਸਮਝ ਨਹੀਂ ਆ ਰਹੀਆਂ ਕਿ ਇਹ ਹਰ ਪਾਸਿਓਂ ਜਿਹੜੀ ਟੋਟਲੀ ਫੇਲੀਅਰ ਵਾਲੇ ਪਾਸੇ ਜਾ ਰਹੀ ਹੈ। ਚਾਹੇ ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕਰੋ, ਚਾਹੇ ਅੱਜ ਨਸ਼ੇ ਦੀ ਗੱਲ ਕਰਦੇ ਹਾਂ ਅਸੀਂ, ਇਹ ਪਿੰਡਾਂ 'ਚ ਜਾ ਜਾ ਕੇ ਕੈਂਪ ਲਾ ਰਹੇ ਆ, ਸਹੁੰ ਚੁਕਾ ਰਹੇ ਆ, ਸਾਨੂੰ ਪਤਾ ਨਹੀਂ ਉਹੀ ਟੀ-ਸ਼ਰਟਾਂ ਸ਼ਾਮਾਂ ਨੂੰ ਪਾਈਆਂ ਹੁੰਦੀਆਂ ਔਰ ਉੱਥੇ ਹੀ ਉਸੇ ਕੈਂਪਾਂ ਦੇ ਵਿੱਚ ਹੀ ਸ਼ਰਾਬ ਸ਼ੁਰੂ ਹੋ ਜਾਂਦੀ ਹੈ ਇਹਨਾਂ ਦੇ। ਸੋ ਮੈਂ ਅੱਜ ਇਹ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਕਰਨਾ ਚਾਹੁੰਦਾ ਔਰ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਔਰ ਸਰਕਾਰ ਨੂੰ ਵੀ ਕਿ ਇਹ ਦੱਸਿਆ ਜਾਵੇ ਜਿਹੜਾ 2023 ਦੇ ਵਿੱਚ ਜਿਹੜੇ ਸੇਫਟੀ ਬੰਨ੍ਹ ਸੀ, ਇਹਨਾਂ ਦੀ ਰਿਪੇਅਰ ਜਾਂ ਮੁਰੰਮਤ ਕਿਉਂ ਨਹੀਂ ਕੀਤੀ ਗਈ, ਜਿਹੜੇ ਅਗਲੇ ਦੋ ਬੰਨ੍ਹ ਟੁੱਟੇ ਆ। ਇਹ ਬੰਨ੍ਹ ਬਿਲਕੁਲ ਜਿੱਥੇ ਅਸੀਂ ਖੜੇ ਆ, ਤਾਜ਼ਾ ਬੰਨ੍ਹ ਟੁੱਟਿਆ ਰਾਤ ਦਾ, ਅਜੇ ਤੱਕ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ।
ਤੁਹਾਡੇ ਧਿਆਨ 'ਚ?
ਤੇ 3 ਸਾਲ ਹੋ ਗਿਆ ਤਰਲੇ ਮਾਰਦਿਆਂ ਨੂੰ ਵੀ ਸਾਡੇ ਦੋ ਨੱਕੇ ਟੁੱਟੇ ਆ ਤੇ ਉਹਨਾਂ ਦੀ ਰਿਪੇਅਰ ਕਰਾ ਦਿਓ। ਆਹ 25 ਤਰੀਕ ਨੂੰ ਹੀ ਇਹਨਾਂ ਨੀਂਹ ਪੱਥਰ ਰੱਖਿਆ ਸੀ ਜਦੋਂ ਸੜਕ ਦਾ, ਸਾਡੇ ਚੌਧਰੀ ਸ਼ਮਸ਼ੇਰ ਜੀ ਨੇ, ਤੇ ਅਸੀਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਤੇ ਉਹ ਕਹਿੰਦੇ, "ਨਹੀਂ ਜੀ, ਐਕਸੀਅਨ ਸਾਹਿਬ ਨਾਲ ਗੱਲਬਾਤ ਹੋ ਗਈ ਆ, ਬਸ ਦਿਹਾੜੀ ਡੰਗ ਤੁਹਾਡੇ ਨੱਕੇ ਪੂਰੇ ਜਾਣੇ ਆ।" ਉਹ ਨੱਕੇ ਤੇ ਕੀ ਪੂਰਨਾ, ਸਾਨੂੰ ਉਦਾਂ ਹੀ ਪੂਰ ਦੇਣ ਲੱਗੇ ਆ।
ਆ ਏਦਾਂ ਅੱਜ ਵੇਖੋ ਤੁਹਾਡੇ ਸਾਹਮਣੇ ਕੀ ਬਣ ਡਿਆ, ਐਡੇ ਐਡੇ ਵੱਡੇ ਦਰਖਤ ਪੁੱਟੇ ਜਾਣ ਡੇ ਆ। ਆ ਸਾਡੀ ਫਸਲ ਵੇਖੋ, ਹਜ਼ਾਰਾਂ ਏਕੜ ਫਸਲ ਆ। ਇਹ ਦੋ ਨੱਕੇ 2-2 ਲੱਖ ਦਾ ਖਰਚਾ ਨਹੀਂ ਆਉਂਦਾ ਨਾਕਿਆਂ ਤੇ। ਤੇ 3 ਸਾਲ ਹੋ ਗਏ ਸਾਨੂੰ ਮਿੰਨਤਾਂ ਕਰਦਿਆਂ ਨੂੰ, ਸਾਡੀ ਨਹੀਂ ਸੁਣਵਾਈ ਹੋਣ ਡਈ। ਤੇ ਇਹ ਸਰਕਾਰ ਨੂੰ ਅਸੀਂ ਮੁਰਦਾਬਾਦ ਨਹੀਂ ਕਹਿਣਾ ਤੇ ਜਿੰਦਾਬਾਦ ਤੇ ਕਹਿਣਾ ਰਹੇ। ਇਹਨੂੰ ਕਿਹਾ ਵੀ ਜੇ ਕੰਮ ਕਰੇਗਾ ਤੇ ਜਿੰਦਾਬਾਦ ਹੋਏਗੀ, ਜੇ ਨਾ ਕਰੇਗਾ ਤੇ ਮੁਰਦਾਬਾਦ ਹੋਏਗੀ। ਇਹ ਸਾਡੀ ਤੈਨੂੰ ਚੇਤਾਵਨੀ ਹੋ। ਆ ਵੇਖ ਲਓ, ਤੀਜਾ ਨੱਕਾ ਫੇਰ ਪੈ ਗਿਆ। ਆ ਸਾਰਾ ਇਲਾਕਾ ਡੁੱਬ ਗਿਆ। ਜੇ ਤਿੰਨੇ ਨੱਕੇ ਬਚ ਜਾਂਦੇ, ਸਾਰਾ ਇਲਾਕਾ, ਇਹ 15 ਪਿੰਡ ਘੱਟੋ ਘੱਟ ਬਚ ਸਕਦੇ ਆ ਪਾਣੀ ਦੀ ਲਪੇਟ ਚੋਂ। ਪਰ ਇਹ ਜਿੰਨੀ ਫਸਲ ਸੀ ਸਭ ਗਲ ਕੇ ਸਵਾਹ ਹੋ ਜਾਣੀ ਆ, ਇਹ ਪਾਣੀ ਕਿਸੇ ਪਾਸੇ ਨਹੀਂ ਨਿਕਲਣਾ। ਸਾਡੀ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਵੀ ਇਹਦਾ ਕੋਈ ਨਾ ਕੋਈ ਜਿੰਨੀ ਜਲਦੀ ਹੋ ਸਕਦਾ ਹੱਲ ਕਰੇ। ਸਾਡੇ ਪ੍ਰਧਾਨ ਸਾਹਿਬ ਆਏ ਨੇ, ਨਵੇਂ ਪ੍ਰਧਾਨ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਆਪਣੇ ਪਿੰਡ ਦੇ ਵਿੱਚ ਪਹਿਲੀ ਵਾਰ ਸਾਡੇ ਪਿੰਡ 'ਚ ਆਏ ਆ। ਇਹਨਾਂ ਨੂੰ ਅਸੀਂ ਲੱਖ ਲੱਖ ਕੋਟਨ ਕੋਟ ਧੰਨਵਾਦ ਕਰਦੇ ਹਾਂ। ਚਲੋ ਇਹਨਾਂ ਦੀ ਕਿਰਪਾ ਨਾਲ ਇਹ ਸਾਈਡ ਸਾਡੀ ਕੋਈ ਮੰਗ ਪੂਰੀ ਹੋ ਜੇ ਤੇ ਸਾਡੇ ਬੱਚੇ ਰੋਟੀ ਖਾਣ ਜੋਗੇ ਹੋ ਜਾਣ। ਬੱਚੇ ਸਾਡੇ ਘਰ ਬੈਠੇ ਆ, ਇਹ ਸੜਕ ਨਾ ਬੰਦ ਕਰਨ ਕੇ 6:30 ਵਜੇ ਦੇ ਕਰੀਬ ਚਾਰ ਬੱਸਾਂ ਸਾਡੇ ਪਿੰਡ 'ਚ ਆ ਜਾਂਦੀਆਂ ਸੀ, ਬੱਚੇ ਸਾਡੇ ਵੱਡੇ ਵੱਡੇ ਸਕੂਲਾਂ 'ਚ ਜਾਂਦੇ ਸੀ। 1.5 ਸਾਲ ਤੋਂ ਸਾਡੀਆਂ ਬੱਸਾਂ, ਅਸੀਂ ਮੂੰਹ ਨਹੀਂ ਵੇਖੇ ਉਹਨਾਂ ਦੇ। ਸਾਡਾ ਪਰਿਵਾਰ, ਅਸੀਂ ਆਪਣੇ ਇੱਕ ਇੱਕ ਬੱਚਾ ਲੱਦ ਕੇ 5-6 ਕਿਲੋਮੀਟਰ ਤੇ ਖੜ ਕੇ ਉੱਥੇ ਬੱਸ ਤੇ ਜਾ ਕੇ ਚੜ੍ਹਾਉਣ ਜਾਂਦੇ ਆਂ ਤੇ ਲੈ ਕੇ ਆਉਂਦੇ ਆਂ। ਪਰ ਹਾਲ ਇੰਨਾ ਕੁ ਮਾੜਾ ਵਾ, ਰਸਤਾ ਦੇ ਪ੍ਰਧਾਨ ਸਾਹਿਬ ਨੇ ਵੇਖ ਲਿਆ। ਸਾਡੇ ਇੱਕ ਬੱਸ ਡਰਾਈਵਰ ਦਾ ਮੁੰਡਾ, ਉਹ ਸਪੈਸ਼ਲ ਸਾਡੇ ਪਿੰਡੋਂ ਜਾਂਦਾ ਵਿਚਾਰਾ। ਲਾਡੀ ਕਿੱਥੇ ਆ? ਲਾਡੀ ਆਈਂ ਇੱਕ ਮਿੰਟ। ਉਹ ਵਿਚਾਰਾ ਨਿੱਕਿਆਂ ਨਿੱਕਿਆਂ ਬੱਚਿਆਂ ਨੂੰ ਮੋਢਿਆਂ ਤੇ ਚੁੱਕ ਕੇ ਤੇ ਫਿਰ ਉਹ ਲੈ ਕੇ ਜਾਂਦਾ ਵਾ। ਕਿਸੇ ਵੇਲੇ ਕਦਾ ਮਾਂ ਨਹੀਂ ਨਾਲ ਹੁੰਦਾ, ਕਦਾ ਰੋਜ਼ ਨਹੀਂ ਟਾਈਮ ਕਦਾ ਲੱਗਦਾ। ਅਸੀਂ ਜਿੰਨੇ
ਚਾਨਣ ਜੀ, ਦੱਸਿਓ, ਜਿਹੜਾ ਤਾਜ਼ਾ ਵਾ ਜਿਹੜਾ ਪਾੜ ਪਿਆ ਹੋਇਆ ਵਾ ਇਹ, ਹਾਂਜੀ। ਇਹ ਪ੍ਰਸ਼ਾਸਨ ਦੇ ਜਾਂ ਹਲਕਾ ਇੰਚਾਰਜ ਦੇ ਜਾਂ ਕਿਸੇ ਅਧਿਕਾਰੀ ਦੇ ਧਿਆਨ 'ਚ ਲਿਆਂਦਾ?
ਮਤਲਬ ਹੀ ਕੋਈ ਨਹੀਂ ਜੀ ਕੋਈ।
ਨਹੀਂ, ਧਿਆਨ 'ਚ ਲਿਆਂਦਾ ਤੁਹਾਡੇ ਵੱਲੋਂ ਕਿਸੇ ਵੱਲੋਂ?
ਵੇਖੋ ਜੀ, ਜਦੋਂ ਉਹਨਾਂ ਸੁਣਵਾਈ ਨਹੀਂ ਸਾਡੀ ਕਰਨੀ ਤੇ ਕੀ ਕਰਾਂਗੇ? ਧਿਆਨ ਚ ਅਸੀਂ ਹੋਈ ਕਰ ਹੀ ਦਿੱਤੀ ਆ ਨਾ। ਆ ਵੇਖ ਲਓ, ਅੱਜ ਜਗ੍ਹਾ ਪਤਾ ਤੁਹਾਨੂੰ ਵੀ ਕੀ ਕਾਰਵਾਈ ਕੀਤੀ ਹੈ ਜੀ। 3 ਸਾਲ ਤੋਂ ਕਾਰਵਾਈ ਨਹੀਂ ਹੋ ਰਹੀ ਤੇ ਆਹ ਦੋਵਾਂ ਚਵਾਂ ਦਿਨਾਂ ਵਾਲੀ ਕਾਰਵਾਈ ਉਹਨਾਂ ਕਿੱਥੋਂ ਕਰ ਦੇਣੀ ਹੈ? ਮੁਸ਼ਕਲ।
ਮੈਂ ਵਾਸੀ ਪਿੰਡ ਦਲੇਰਪੁਰ। ਭਾਜੀ, ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਵੀ ਜਦੋਂ ਅਕਾਲੀ ਬੀਜੇਪੀ ਦੀ ਸਰਕਾਰ ਸੀ, ਆਹੋ ਹੀ ਸੇਫਟੀ ਬੰਨ੍ਹ ਦੇ ਵਾਸਤੇ ਉਹਨਾਂ ਨੇ ਕਰੋੜਾਂ ਰੁਪਈਆ ਖਰਚਾ ਕੀਤਾ ਅੱਗੇ ਤੱਕ।
10 ਸਾਲ।
ਖਰਚਾ ਵੀ ਕੀਤਾ, ਸਭ ਕੁਝ ਕੀਤਾ, ਦੁਨੀਆ ਵਸਦੀ ਤੇ ਰਹਿੰਦੀ ਸੀ। ਇਹ ਖਰਚਾ ਕਰਨ ਦੇ ਬਾਵਜੂਦ ਵੀ ਜਦੋਂ 23 ਦੇ ਵਿੱਚ ਫਲੱਡ ਆਇਆ, ਇਹੋ ਹੀ ਸਰਕਾਰ ਦਾ ਡੀਸੀ ਪ੍ਰਸ਼ਾਸਨ ਇੱਥੇ ਸਾਨੂੰ ਧੁੱਸੀ ਦੇ ਉੱਤੇ ਇਹ ਗੱਲ ਕਹਿ ਕੇ ਗਿਆ ਵੀ ਇਹ ਜਿਹੜਾ ਸਾਡਾ ਸੇਫਟੀ ਬੰਨ੍ਹ ਹੈ, ਸਾਡੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ। ਇਹ ਗੱਲ ਕਹਿ ਕੇ ਕਹਿੰਦੇ ਵੀ ਅਸੀਂ ਮੇਨ ਧੁੱਸੀ ਜਿਹੜੀ ਆ ਉਹ ਮੰਨਦੇ ਆ, ਮੇਨ ਰੋਡ ਜਿਹੜਾ ਉਹ ਧੁੱਸੀ ਉਹ ਮੰਨਦੇ ਆ, ਇਹ ਸੇਫਟੀ ਬੰਨ੍ਹ ਜਿਹੜਾ ਸਾਡੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ, ਇਹ ਟੁੱਟ ਜੇ, ਇਹ ਰਹਿ ਜੇ। ਬਾਕੀ ਆ ਸਫੈਦੇ ਲੱਗੇ ਆ ਇੱਥੇ, ਆ ਤੁਸੀਂ ਵੇਖ ਸਕਦੇ ਹੋ, ਕੈਮਰਾਮੈਨ ਨੂੰ ਕਹੋ ਦਿਖਾ ਦਿਓ। ਜੇ ਇਹਨਾਂ ਦੇ ਸੇਫਟੀ ਅਧਿਕਾਰ ਦੇ ਵਿੱਚ ਇਹ ਬੰਨ੍ਹ ਨਹੀਂ ਆਉਂਦਾ, ਫਿਰ ਇਹ ਜ਼ਿਮੀਂਦਾਰ ਇਹ ਸਫੈਦਿਆਂ ਦੇ ਹੱਕਦਾਰ ਹੋ ਸਕਦੇ ਆ। ਉਹ ਸੇਫਟੀ ਬੰਨ੍ਹ ਆਪਣਾ ਵਸਾ ਲੈਣ, ਉਹ ਸਫੈਦੇ ਵੱਢ ਕੇ ਜਾਂ ਉੱਚਾ ਕਰ ਲੈਣ। ਇਹ ਸਰਕਾਰ ਅੱਗੇ ਸਾਡੀ ਬੇਨਤੀ ਆ ਵੀ ਜੇ ਅਕਾਲੀ ਬੀਜੇਪੀ ਦੀ ਸਰਕਾਰ ਦੇ ਟਾਈਮ ਤੇ ਇਹ ਕੰਮ ਚੱਲ ਸਕਦਾ, ਇਹ ਦੁਬਾਰਾ ਦੂਜੀਆਂ ਸਰਕਾਰਾਂ ਦੇ ਟਾਈਮ ਤੇ ਕੰਮ ਕਿਉਂ ਨਹੀਂ ਚੱਲ ਸਕਦਾ ਇਹ?
ਇਹ ਸਾਡੀ ਬੇਨਤੀ ਆ ਵੀ ਦੋ ਨੱਕੇ ਪਿਛਲੇ ਵੱਜ ਗਏ ਆ।
ਦੋ ਨੱਕੇ ਪਿਛਲੇ ਇਹਨਾਂ ਵਾਲੇ
ਇਹਦੇ ਅੱਗੇ ਤਿੰਨ ਨੱਕੇ ਆ, ਸਪਰ ਵੀ ਵੱਜੇ ਅੱਗੇ, ਸਭ ਕੁਝ ਹੋਇਆ ਵਾ, ਪਰ ਏਡੀਆਂ ਨਿਕੰਮੀਆਂ ਸਰਕਾਰਾਂ ਵੀ ਰੱਬ ਜਾਣੇ। ਕਹਿੰਦੇ ਵੀ ਸਾਡੇ ਤੋਂ ਖਜ਼ਾਨਾ ਬੜਾ ਖੁੱਲ੍ਹਾ ਵਾ। ਮੈਂ ਕਹਿੰਦਾ ਵੀ ਖਜ਼ਾਨਾ ਇਹਨਾਂ ਦਾ ਆਪਣੀਆਂ ਝੋਲੀਆਂ ਦੇ ਵਿੱਚ ਪਾ ਲਿਆ ਇਹਨਾਂ ਨੇ। ਜਨਤਾ ਵਾਸਤੇ ਖਜ਼ਾਨਾ ਇਹਨਾਂ ਦਾ ਸਾਰਾ ਬੰਦ ਹੋ ਗਿਆ, ਉਹਨਾਂ ਵਾਸਤੇ ਕੋਈ ਖਜ਼ਾਨਾ ਨਹੀਂ ਇਹਨਾਂ ਦਾ ਚੱਲਦਾ।